ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪ੍ਰਤਾਪ ਸਿੰਘ ਸ਼ਾਹ ਉਹਨਾਂ ਦੇ ਕੋਲ, ਪਿੰਡ ਝਾਮਕੇ ਖੁਰਦ, ਤਹਿਸੀਲ ਅਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ, ਤੇ 6 ਨਵੰਬਰ 2025 ਤੇ ਮਾਰਨਿੰਗ ਦਾ ਸਮਾਂ ਜੀ ਕੋਈ 8 ਕੁ ਵਜੇ ਦਾ, ਤੇ ਆਪਾਂ ਪੰਜ ਐਨੀਮਲ ਤੁਹਾਨੂੰ ਵਿਖਾਉਣੇ ਆ ਤੇ ਸ਼ਾਹ ਜੀ ਉਹਨਾਂ ਨਾਲ ਕਰਦੇ ਹਾਂ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਸ਼ਾਹ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ। ਹੋਰ Thatha Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹੋ ਰਿਕੁਐਸਟ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਤੇ ਕਿੰਨੇ ਪਸ਼ੂ ਲਾਏ ਜੋ ਅੱਜ?
ਪਸ਼ੂ ਜੀ ਮਾਲ ਤੁਹਾਨੂੰ ਪਤਾ ਲੱਭਣ ਲੱਭਣ ਘੱਟ ਦਿਆ ਥੋੜਾ ਜਿਹਾ।
ਸਰਦੀ ਆ ਗਈ ਹੈ ਨਾ।
ਹਾਂ, ਤੇ ਨਾਲੇ ਨਾ ਇੱਕ ਡੰਗਰਾਂ ਵੀ ਨਵਾਤੇ ਨੂੰ ਦਿੱਤਾ ਨੂੰ ਠੰਡ ਆ ਤੇ ਡੰਗਰ ਬਾਅਦ ਚ ਨਾ ਆਪਣੇ ਨੂੰ ਠਰ ਜਾਂਦਾ ਤੇ ਕਰਨ ਦਾ ਪ੍ਰਬੰਧ ਚਲੋ ਹੌਲੀ ਹੌਲੀ ਸਿਆਲ ਦਾ ਵੀ, ਤੇ ਬਾਕੀ ਮਾਲ ਘੱਟ ਲੱਭਣ ਦੇ ਆ ਜੀ।
ਹਾਂ, ਠੰਡ ਵੀ ਹੋ ਗਈ ਕਾਫੀ, ਗੜੇ ਗੁੜੇ ਪੈਣ ਲੱਗੇ। ਹਾਂ।
ਚਲੋ ਜਦੋਂ ਤੁਸੀਂ ਚੇਤੇ ਕੀਤਾ ਮਾਲ ਨਹੀਂ ਹੈਗਾ ਕਦੀ, ਜਦੋਂ ਅਸੀਂ ਕੀਤਾ ਤੁਸੀਂ ਬਿਜੀ ਥੋੜੇ ਜਿਹੇ ਕੱਲ ਪਰਸੋਂ, ਤੇ ਨਾਲੋਂ ਨਾਲ ਮਾਲ ਆਈ ਗਿਆ ਤੇ ਵਿਕੀ ਗਿਆ।
ਹਾਂਜੀ ਹਾਂਜੀ ਹਾਂਜੀ,
ਚਲੋ ਤੇ ਕੋਈ ਨਹੀਂ, ਗਲਤੀ ਮੰਨਦੇ ਭੈਣ ਭਰਾਵਾਂ ਤੋਂ, ਸੇਵਾ ਤੇ ਹਾਜ਼ਰ ਹੁਣ, ਕੋਈ ਗੱਲ ਨਹੀਂ, ਤੇ ਆਪਾਂ ਰੈਗੂਲਰ ਤੁਰੇ ਆਉਣਾ।
ਬਿਲਕੁਲ ਬਿਲਕੁਲ। ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਆਪਣੇ ਤੋਂ ਨਾ ਪੰਜ ਨਗ ਜੀ ਅੱਜ, ਇੱਕ ਬੱਚੇ ਵਾਲੀ ਆ ਤੇ ਬਾਕੀ ਬੱਚੇ ਤੋਂ ਬਿਨਾਂ, ਬਾਕੀ ਜਿੱਦਾਂ ਜਿੱਦਾਂ ਮੁੱਲ ਆ, ਦੁੱਧ ਆ, ਜੋ ਵੀ ਕੋਈ ਹੋਇਆ ਆਪਾਂ ਡਿਟੇਲ ਦੱਸਣੀ ਭੈਣ ਭਰਾਵਾਂ ਨੂੰ।
ਅੱਜ ਪੰਜ ਨਗ ਹਨਾ। ਹਾਂਜੀ ਆ।
ਤੇ ਹੱਥ ਜੋੜ ਕੇ ਉਹ ਬੇਨਤੀ ਆ, ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਫਿਰ ਸਾਈ ਬਿਆਨਾ ਪਾਓ।
ਹਾਂਜੀ ਹਾਂਜੀ। ਆਪਾਂ ਨੂੰ 5-6 ਦਿਨ ਹੋ ਗਏ ਵੀਡੀਓ ਬਣਾਈ ਨੂੰ ਪਹਿਲੀ ਹਨਾ।
ਹਾਂ, ਤੇ ਘਰੇ ਆ ਕੇ ਤੇ ਆਪਦੀ ਤਸੱਲੀ ਕਰਕੇ ਖੜੋ।
ਤੇ ਹਾਂਜੀ।
ਪੰਜ ਨਗ ਪਾਉਣੇ ਆ, ਚਾਰ ਆਉਂਦਾ ਆ।
ਅੱਛਾ,
ਬਾਕੀ ਮਹਾਰਾਜ ਦੀ ਮਿਹਰ, ਚਲੋ ਤੁਰਿਆ ਆਉਣਾ ਮਾਲ ਜਿੱਦਾਂ ਵੀ ਆ।
ਬਿਲਕੁਲ ਬਿਲਕੁਲ। ਆ ਵੈਸੇ
ਚਲੋ ਥੋੜਾ ਜਿਹਾ ਅੱਗੇ ਨੂੰ ਫਰਕ ਪੈ ਗਿਆ, ਕੰਮ ਟਾਈਟ ਹੋ ਗਿਆ ਥੋੜਾ, ਹਾਂ ਸੂਆ ਘਟ ਗਿਆ ਨਾ ਗਾਂ ਤੇ ਚਲੋ।
ਵੀ ਆਪਣੇ ਕੋਲ ਹਰ ਟਾਈਮ ਹਰ ਹਾਂਜੀ ਹਾਂਜੀ, ਆਪਣੇ ਕੋਲ ਹਰ ਟਾਈਮ ਪਸ਼ੂ ਅਵੇਲੇਬਲ ਹੁੰਦੇ, ਕੋਈ ਵੀ ਭੈਣ ਭਰਾ।
ਹਾਂਜੀ ਹਾਂਜੀ, ਆਪਾਂ ਭਾ ਲੈਣਾ ਛੋਟਾ, ਹਰ ਵਕਤ ਹੀ ਆਪਣੇ ਤੋਂ 10 ਹੋਣਗੇ ਅਵੇਲੇਬਲ ਹਰ ਵਕਤ ਹੀ, ਜਦੋਂ ਮਰਜ਼ੀ ਕੋ ਆਵੇ।
ਹਾਂ, ਜਦੋਂ ਮਰਜ਼ੀ ਕੋਈ ਵੀ ਤੁਹਾਡੇ ਨੰਬਰ ਤੇ ਕੰਟੈਕਟ ਕਰਕੇ ਫੋਨ ਕਰਕੇ ਆ ਸਕਦਾ, ਕਿਉਂਕਿ ਆਪਣੇ ਕੋਲ ਹਮੇਸ਼ਾ ਹੀ ਪਸ਼ੂ ਹੁੰਦੇ ਹੀ ਹੁੰਦੇ ਹਨਾ, ਕੋਈ ਦੋ ਹੋਣ ਚਾਰ ਹੋਣ ਹਨਾ।
ਬਾਕੀ ਇੱਕ ਗੱਲ ਆ ਬੇਨਤੀ ਵੀ ਆਵੇ ਫੋਨ ਕਰਕੇ ਅਗਲਾ, ਹਾਂ ਫੇਰ ਨਾ ਪਵੇ। ਹਾਂਜੀ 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 ਹਾਂਜੀ, ਹਾਂ ਹੁੰਦੇ ਆ ਜੀ, ਹੁੰਦੇ ਜ਼ਰੂਰ ਜੀ ਜ਼ਰੂਰ।
ਤੇ ਕਰੀਏ ਸ਼ੁਰੂ ਜੀ ਜਾਣਕਾਰੀ।
ਇਹ ਭਾਜੀ ਸੂਈ ਨੂੰ ਮਈ ਨੂੰ ਹੋਇਆ ਜੇ ਕੋਈ 25 ਕੁ ਦਿਨ, ਮਹੀਨਾ।
ਅੱਛਾ, 25 ਦਿਨ ਮਹੀਨਾ ਹਨਾ।
ਹਾਂਜੀ, ਇਹਦੇ ਥੱਲੇ ਨਾ ਬੱਚੇ ਸਣੇ 7 ਲੀਟਰ ਦੁੱਧ ਜੇ, ਤੇ ਮਗਰ ਭਾਜੀ ਇਹਦੇ ਕਟਾ ਜੀ, ਹਾਂ ਮਗਰ ਇਹਦੇ ਕਟਾ।
ਅੱਛਾ, ਮਗਰ ਕੀ ਆ ਗਿਆ ਜੋ? ਕੱਟਾ ਆ ਗਿਆ ਹਨਾ ਮਗਰ।
ਆਓ ਜੀ, 15-20 ਦਿਨਾਂ ਦਾ ਕੋਈ ਮਹੀਨੇ ਦਾ ਲਾ ਜੀ ਭਾਜੀ ਗਾੜੀ ਅਗਲੇ ਦੇ ਆਪਾਂ ਨਹੀਂ ਕੋ ਆਂਦੇ ਗੱਲ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਸੂਈ ਨੂੰ ਉਦਾਂ ਕੋਈ 15-20 ਕੁ ਦਿਨ ਹੀ ਉਹਨਾਂ ਆਖਿਆ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਚਵਾਈ ਚੁਈ ਕਿਵੇਂ ਸ਼ਾਹ ਜੀ?
ਚੁਆਈ ਇੱਕ ਨੰਬਰ ਹੈ ਜੀ।
ਹਾਂਜੀ, 7 ਲੀਟਰ ਦੁੱਧ ਆ ਗਿਆ,
ਹਾਂਜੀ ਹਾਂਜੀ, ਚੁਆਈ ਇੱਕ ਨੰਬਰ ਹੈ।
ਇੱਕ ਨੰਬਰ।
ਹਾਂਜੀ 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 ਜ਼ਰੂਰ।
ਤੇ ਕਰਾਈਏ ਚੈੱਕ ਭਰਾਵਾਂ ਨੂੰ?
ਇਹ ਨਾ ਬਾਕੀ ਇੱਕ ਗੱਲ ਦੱਸ ਦਈਏ ਵੀ ਜਿਹੜਾ ਉਹ ਥਣ ਆ ਨਾ ਮਾੜਾ ਜਿਹਾ, ਉਹ ਵੇਖਣ ਚ ਦੱਸਦੀ ਆ,
ਹਾਂਜੀ ਹਾਂਜੀ,
ਭਾਰਾ ਪਣ ਚੋਣ ਚ ਇੱਕ ਨੰਬਰ ਦੀ।
ਹਾਂਜੀ ਹਾਂਜੀ। ਆ ਥੋੜਾ ਲੱਗਦਾ ਵੀ ਵਿਆਹ ਨਾ।
ਹਾਂ, ਉਹ ਥੋੜਾ ਜਿਹਾ ਦੂਜਿਆਂ ਨਾਲੋਂ ਉਹਦਾ ਮੰਨ ਲਓ ਬਣਤਰ ਵੱਖਰੀ ਆ,
ਹਾਂਜੀ ਹਾਂਜੀ, ਡਿਫਰੈਂਟ ਜਿਹਾ।
ਬਣਤਰ ਵੱਖਰੀ ਆ।
ਹਾਂਜੀ
ਉਹ ਕਿਤੇ ਨਾ ਗੂਠਾ ਭੰਨ ਕੇ ਚੋਈ ਉਹਨਾਂ ਮੱਝ, ਜਾਂ ਕਿੱਦਾਂ ਵਾ, ਜਾਂ ਬੱਚੇ ਨੇ ਕਿਤੇ ਜਿੱਦਾਂ ਵੀ ਆ, ਸੂਆ ਵੀ ਇਹਦਾ ਦੂਜਾ ਲਾ ਲਓ।
ਹਾਂਜੀ। ਦੂਜਾ ਸੂਆ ਹਨਾ।
ਹਾਂ, ਬਾਕੀ ਇਹ ਆ ਵੀ ਚੋਣ ਚਵਾ ਇੱਕ ਨੰਬਰ ਆ, ਵੇਖਣ ਚ ਥੋੜਾ ਜਿਹਾ ਭਾਰਾ ਰੱਖਦੀ ਆ।
ਹਾਂ, ਥੋੜਾ ਜਿਹਾ ਲੱਗ ਹੈਗਾ ਵੀ ਹੈ ਭਰਾ ਵੇਖਣ।
ਹਾਂਜੀ ਹਾਂਜੀ, ਨਹੀਂ ਆਪਾਂ ਦੱਸ ਕੇ ਦੇਣੀ ਜੀ ਜਿਹੜੀ ਗੱਲ ਤੇ ਅਗਲੇ ਨੂੰ ਨਾ ਪਤਾ ਹੋਊ ਆਪਾਂ ਦੱਸਣੀ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ।
ਬਾਕੀ ਚੋ ਚਵਾ ਇੱਕ ਨੰਬਰ ਹੈ, ਸੂਆ ਦੂਜਾ ਜੇ।
ਸੂਆ ਦੂਜਾ ਹਨਾ।
ਹਾਂ, ਬਾਕੀ ਭੈਣ ਭਰਾਵਾਂ ਦੀ ਗਾੜੀ ਕੋਈ ਦੂਜਾ ਲਾ ਲੇ, ਤੀਜਾ ਲਾ ਲੇ, ਆਪਦੀ ਸਮਝ ਵੇਖੇ, ਭਾਵੇਂ ਦਸਵਾਂ ਲਾ ਲੇ ਕੋਈ।
ਉਹ ਆਪਦੀ ਸਮਝ ਆ ਉਹਨੂੰ ਹਨਾ।
ਹਾਂਜੀ ਹਾਂਜੀ, ਬਾਕੀ ਇਹ ਆ ਵੀ ਸੂਈ ਨੂੰ ਕੋਈ 20-25 ਦਿਨ ਹੋਏ ਆ, ਮਹੀਨੇ ਦੇ ਲਾਗੇ, ਤੇ ਦੁੱਧ 7 ਲੀਟਰ ਦੀ।
ਹਾਂਜੀ। ਦੁੱਧ 60 ਲੀਟਰ ਆ ਗਿਆ।
ਹਾਂਜੀ ਹਾਂਜੀ, ਇਹ ਆ ਵੀ ਚਲੋ ਹੈਗੀ ਬੱਚੇ ਵਾਲੀ ਆ,
ਹਾਂਜੀ ਹਾਂਜੀ।
ਤਾਜੀ ਸੂਈ ਆ।
ਸ਼ਾਹ ਜੀ, ਕੀ ਮੁੱਲ ਕਰਦੇ ਆ ਆਪਾਂ ਜੀ?
ਮੁੱਲ ਭਾਜੀ ਬਿਲਕੁਲ ਜਾਇਜ਼ ਆਪਾਂ ਕਰਨੇ ਆ, ਆਪਾਂ ਦੇ ਲੈਣ ਵਾਲੀਆਂ ਗੱਲਾਂ ਕਰਨੀਆਂ।
ਹਾਂਜੀ। ਮਿੱਠੇ ਭਾਅ।
ਹਾਂ, ਪੂਰੇ 50,000 ਦੇ ਵਿੱਚ ਪਹੁੰਚ ਜੀ, ਗੱਡੀ ਆਪਦੀ ਲੈ ਆਵੇ, ਪੂਰੇ 50,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ, ਗੱਡੀ ਆਪਦੀ ਅਗਲਾ ਲੈ ਆਵੇ, ਤੇ ਪੂਰੇ ਆਪਾਂ ਦੇਣੀ ਆ 47,000 ਦੀ।
ਹਾਂਜੀ। 100 ਕਿਲੋਮੀਟਰ।
ਹਾਂਜੀ ਹਾਂਜੀ,
47,000 ਤੇ। ਹਾਂ, ਠੀਕ ਹੈ ਜੀ। ਇਹਦੀ ਕਰੀਏ ਸ਼ਾਹ ਜੀ ਜਾਣਕਾਰੀ ਸਾਂਝੀ।
ਗੜੀ ਭਾਜੀ ਝੋਟੀ ਦੂਜਾ ਸੂਆ, ਭੈਣ ਭਰਾਵਾਂ ਦੇ ਗਾੜੀ ਆ, ਦੂਜਾ ਲਾ ਲੇ, ਤੀਜਾ ਲਾ ਲੇ, ਕੋਈ ਦਸਵਾਂ ਲਾਵੇ, ਆਪਦੀ ਸਮਝ ਵੇਖੇ।
ਦੂਜਾ ਸੂਆ। ਹਾਂਜੀ।
ਤੇ ਬਹਿਣੀ ਤੋਂ ਉਲਟਿਆ ਨਾ ਜਿਹੜਾ ਕਬਹਿਣੀ ਵਾਲਾ ਪਾਸਾ, ਹਾਂ, ਅਗਲਾ ਥਣ ਜਿਹੜਾ ਨਾ
ਕਬੈਣੀ ਵਾਲਾ ਸਾਈਡ। ਹਾਂਜੀ ਹਾਂਜੀ।
ਉਹ ਧਾਰਾਂ ਘੱਟ ਆ, ਪਰ ਆਪਾਂ ਤਿੰਨੜ ਦੇ ਹਿਸਾਬ ਨਾਲ ਦੇਣੀ,
ਧਾਰਾਂ ਘੱਟ ਹੈ ਨਾ। ਆ ਤਿੰਨ। ਠੀਕ ਹੈ ਜੀ। ਤੇ ਤਿੰਨਾਂ ਦੇ ਹਿਸਾਬ ਨਾਲ ਹੀ ਦੇਣੀ ਹੈ ਨਾ।
ਆਪਾਂ ਤਿੰਨਾਂ ਥਣਾਂ ਦੇ ਹਿਸਾਬ ਨਾਲ ਦੇਣੀ। ਹਾਂਜੀ ਹਾਂਜੀ ਹਾਂਜੀ, ਸੂਈ ਨੂੰ ਇਹਨੂੰ ਮਹੀਂ ਨੂੰ ਹੋਏ ਜੇ ਕੋਈ 2.5 ਕੁ ਮਹੀਨੇ ਨਾ, 2.5 ਕੁ ਮਹੀਨੇ ਹੋਏ ਸੂਈ ਨੂੰ ਇਹਨੂੰ ਮਹੀਂ ਨੂੰ, ਤੇ ਬੱਚਾ ਨਹੀਂ ਹੈ ਗੱਲ ਤੇ ਮਿਲਦੀ ਭਾੜੇ ਤੇ।
ਹਾਂਜੀ। ਠੀਕ ਹੈ ਜੀ। ਤੇ ਕਰਾਈ ਹੈ ਚੈੱਕ?
ਹਾਂਜੀ ਹਾਂਜੀ, ਲਓ ਜੀ ਜ਼ਰੂਰ ਖੜਿਆ ਬੱਤ ਆ ਵੇਖੋ ਜਿੱਦਾਂ ਡੰਗਰ ਲਿਆਂਦੇ ਆ ਨਾ ਆਪਾਂ, ਘਰ ਚੋਂ ਹੀ ਆਇਆ ਮਾਲ ਸਾਰਾ, ਤੁਹਾਡੇ ਗੜੀ ਗੜੀ ਹੋਣੇ ਡੰਗਰ ਆਏ ਸਾਰੇ।
ਹਾਂਜੀ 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 ਹਾਂਜੀ।
ਤਲੇੜੀ ਤਲੂੜੀ ਨਹੀਂ ਕੋਈ, ਉਦਾਂ ਸੰਗਲ ਦੇ ਨਾਲ ਹੀ ਆ ਜਿੱਦਾਂ ਮਾਲ।
ਜਿਸ ਤਰ੍ਹਾਂ ਆਏ ਆ।
ਚਲੋ ਬਾਕੀ ਜਿੱਦਾਂ ਆਪਾਂ ਵਿਖਾਤਾ ਉਹ ਕੋਈ ਰਹੂਗਾ, ਗਲਤ ਭਾਵੇਂ ਅਗਲਾ ਕਹੇ।
ਹਾਂਜੀ ਹਾਂਜੀ।
ਹਾਂਜੀ, ਦੁੱਧ ਦੇ ਥੱਲੇ 8 ਲੀਟਰ ਹੋਊਗਾ।
8 ਲੀਟਰ।
ਹਾਂਜੀ ਹਾਂਜੀ।
ਤੇ ਚਵਾਈ ਚੂਈ ਦੀ ਕਿਵੇਂ?
ਚਵਾਈ ਇੱਕ ਨੰਬਰ ਹੈ ਜੀ।
ਹਾਂਜੀ
2.5 ਮਹੀਨਿਆਂ ਦੀ ਸੂਈ ਆ, ਸੂਆ ਦੂਜਾ ਝੋਟੀ ਦਾ, ਤੇ ਕਬਹਿਣੀ ਵਾਲੇ ਪੁੱਟ ਬਣੇ ਦੀਆਂ ਧਾਰਾਂ ਜਿਹੜੀਆਂ ਘੱਟ ਆ ਅਗਲੇ ਥਾਂ ਦੀਆਂ, ਤੇ ਆਪਾਂ ਤੱਲੜ ਦੇ ਹਿਸਾਬ ਨਾਲ ਹੀ ਦੇਣੀ,
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ।
ਆਪਾਂ ਤੱਲੜ ਦੇ ਹਿਸਾਬ ਨਾਲ ਦੇਣੀ। ਦੁੱਧ 8 ਲੀਟਰ ਜੀ।
ਦੁੱਧ 8 ਲੀਟਰ ਆ ਗਿਆ ਹਨਾ।
ਹਾਂ, ਸੂਈ ਨੂੰ ਇੰਨੇ ਕੁ 2.5 ਮਹੀਨੇ ਆ, ਬੱਚਾ ਨਹੀਂ ਹੈਗਾ।
ਠੀਕ ਹੈ ਜੀ। ਕੀ ਮੁੱਲ ਮੱਲ ਕਰਦੇ ਹੈ ਜੀ ਆਪਾਂ?
ਮੁੱਲ ਭਾਜੀ ਇਹਦਾ ਜਾਇਜ਼ ਹੀ ਆ।
ਹਾਂਜੀ
ਆਪਾਂ ਕੋਈ ਇਹਦਾ ਚਲੋ ਜੇ ਚੌਵੇਂ ਥਣ ਹੁੰਦੇ ਫਿਰ ਤੇ ਝੋਟੀ ਮੰਨ ਲਓ ਤਾਜੀ ਵੀ ਲੈਣ ਜਾਈਏ ਨਾ ਤੇ ਫਿਰ ਤੇ ਲੱਖੋਂ ਬਾਹਰ ਆ।
ਹਾਂਜੀ ਹਾਂਜੀ ਹਾਂਜੀ।
ਤੱਲੜ ਦੇ ਹਿਸਾਬ ਨਾਲ ਬੱਚਾ ਹੋਵੇ ਤਾਂ ਵੀ ਹੈਗੀ ਆ 70-75 ਹਜ਼ਾਰ ਦੀ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਕਰ ਦਈਏ ਇਹਦੀ 63,000 ਚ ਪਹੁੰਚ।
ਕਰ ਦਈਏ ਕੋਈ ਮਾਨਤਾਨ ਫਿਰ ਵੀ।
ਹਾਂਜੀ,
ਹਾਂਜੀ। ਆ ਜਾਇਜ਼ ਆਪਾਂ ਕਰੀਏ ਜਿਹੜਾ ਇੱਕੋ ਹੀ ਰੇਟ, ਹਾਂ ਯੈਸ ਨੋ ਵਾਲਾ ਕਰ ਦਈਏ।
ਅੱਛਾ, ਇੱਕੋ ਹੀ ਕਰਨਾ।
ਹਾਂਜੀ ਹਾਂਜੀ। ਯਾਦ ਕਰੇ।
ਚਲੋ ਜੀ, ਜੈਸ ਨੂੰ ਹੀ ਜਾਣ ਦੋ।
ਹਾਂਜੀ।
ਇਹ 55 ਚ ਕਰਨੀ ਪਹੁੰਚ, 1000 ਹੋਰ ਛੱਡ ਦਿੰਨੇ ਆ, 54,000 ਪੂਰੇ ਚ ਪਹੁੰਚ, ਪੂਰੇ 51,000 ਦੀ ਮਹੀਂ ਦੇਣੀ।
ਪਹੁੰਚ
ਸਿਰਫ ਆਪਾਂ ਛੋੜ 100 ਰੁਪਈਏ ਛੋੜ ਵਾਲੇ ਮੁੱਲ ਕੀਤੇ।
51,000 ਦੀ ਮਈ ਹਨਾ।
ਵੱਡੀ ਝੋਟੀ ਜੇ ਇੱਥੇ ਆ ਕੇ ਵੇਖਦੇ,
ਠੀਕ ਹੈ ਜੀ। ਬਿਲਕੁਲ ਬਿਲਕੁਲ ਆਪਦੀ।
ਜਿਹੜਾ ਹੈਗੀ ਆ ਕਾਜਾ ਉਹ ਆਪਾਂ ਦੱਸਤਾ, ਤੇ ਅਗਲਾ ਥਣ ਜਿਹੜਾ ਵਾ ਚੱਲ ਵੀ ਸਕਦਾ, ਧਾਰਾਂ ਹੁੰਦੀਆਂ।
ਹਾਂਜੀ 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 ਹਾਂਜੀ।
ਹਾਂ, ਪਰ ਆਪਾਂ ਦੱਸ ਕੇ ਦੇਣੀ ਆ ਜੀ ਜਿਹੜੀ ਚੀਜ਼।
ਟਰੀਟਮੈਂਟ ਕਰਾ ਕੇ ਕੋਈ। ਹਾਂ ਹਾਂਜੀ ਹਾਂਜੀ।
ਹਾਂ, ਬਸ ਬਸ।
ਬਿਲਕੁਲ ਬਿਲਕੁਲ।
ਕਈ ਵਾਰੀ ਨਾ ਤੇ ਵੀਡੀਓ ਬਾਕੀ ਵੇਖ ਕੇ ਅਗਲਾ ਸਾਰਾ ਫੇਰ ਆਪਾਂ ਨੂੰ ਮੰਨ ਲਓ ਆਵੇ ਇੱਥੇ ਵੇਖ ਕੇ, ਭਾਵੇਂ ਇੱਥੇ ਆ ਕੇ ਵੇਖੇ, ਕਈ ਵਾਰੀ ਕਈ ਭੁਲੇਖਾ ਲੱਗ ਜਾਂਦਾ ਭੈਣ ਭਰਾ ਨੂੰ ਵੀ ਥਣ ਚਾਵੇ ਹੀ ਆ ਕਰੇ।
ਬਾਕੀ ਆਪ। ਹਾਂਜੀ। ਤਸੱਲੀ ਕਰਕੇ ਆਪਦੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਆਪਾਂ ਤਿੰਨਾਂ ਦੇ ਹਿਸਾਬ ਨਾਲ ਦਿੱਤੀ ਆ।
ਠੀਕ ਹੈ ਜੀ। ਇਹਦੀ ਸ਼ਾਹ ਜੀ ਕਰੀਏ ਜਾਣਕਾਰੀ ਸਾਰੀ।
ਗਾੜੀ ਭਾਜੀ ਸੂਆ ਦੂਜਾ ਲਾ ਲੇ, ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਭਾਵੇਂ ਲਾ ਲੇ ਦਸਵਾਂ, ਖੁੱਲੀਆਂ ਛੁੱਟੀਆਂ ਆਪਦੀ ਮਰਜ਼ੀ ਵੇਖੇ।
ਹਾਂਜੀ
ਸੂਈ ਨੂੰ ਹੋਏ ਜੇ ਮਹੀਂ ਨੂੰ 3 3.5 ਮਹੀਨੇ, ਕੋਈ ਚੌਂ ਤੋਂ ਅੰਦਰ।
ਹਾਂਜੀ। 3.5। ਹਾਂਜੀ। ਤੇ ਦੁੱਧ ਦੱਧ ਕਿੰਨਾ ਆ ਗਿਆ ਜੋ?
ਦੁੱਧ ਭਾਜੀ 7 ਲੀਟਰ ਦੇ ਥੱਲੇ।
7 ਲੀਟਰ ਹਨਾ।
ਹਾਂਜੀ,
ਤੇ ਚਵਾਈ ਚੂਈ ਦੀ ਕਿਵੇਂ ਹੈ?
ਚਵਾਈ ਇੱਕ ਨੰਬਰ ਹੈ ਜੀ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਪਹਾੜੇ ਤੇ ਹੀ। ਹਾਂ ਠੀਕ ਹੈ, ਕਰਾਈ ਹੈ ਚੈੱਕ।
ਹਾਂਜੀ ਹਾਂਜੀ। ਲਓ ਜੀ ਭਾਜੀ ਵੱਡੀ ਝੋਟੀ ਜੀ ਵੀ।
ਹਾਂਜੀ ਹਾਂਜੀ ਸ਼ਾਹ ਜੀ, ਕਿੰਨਾ ਦੁੱਧ ਦੱਸਿਆ ਸੀ ਇਹਦਾ?
ਦੁੱਧ 7 ਲੀਟਰ ਦੀ, ਸੂਈ ਨੂੰ 3.5 ਮਹੀਨੇ ਹੋਏ ਆ।
7 ਲੀਟਰ ਹਨਾ। ਠੀਕ ਹੈ ਜੀ।
ਚਾਰ ਤੇ ਬਣੀ ਸੌਰੀ ਵੀ ਹੈਗੀ ਆ।
ਹਾਂਜੀ
ਚਲੋ ਮੁੜ ਕੇ ਕੋਈ ਭੈਣ ਭਰਾ ਆਖਦੇ ਨੇ ਸਾਰੀਆਂ ਬਣੀਆਂ, ਜੇ ਆਪਾਂ ਮਹੀਨੇ ਦੀ ਸੂਈ ਆਖ ਦਾਂਗੇ ਅਗਲੇ ਤੋਂ ਜਾ ਕੇ ਗੱਭਣ ਨਿਕਲ ਆਊ, ਮੁੜ ਕੇ ਬੁਰੇ ਲੱਗਾਂਗੇ।
ਹਾਂਜੀ, ਬਿਲਕੁਲ।
ਤੇ ਬਾਕੀ ਇਹ ਆ ਵੀ ਲੇਵੇ ਵਾਲੀ ਮਹੀਂ ਭਾਵੇਂ ਮਹੀਨੇ ਦੀ ਸੂਈ ਆਖ ਦਈਏ, ਆਪਾਂ ਗਲਤ ਕੰਮ ਨਹੀਂ ਕਰਨਾ।
ਹਾਂਜੀ ਹਾਂਜੀ,
ਤੇ ਬਾਕੀ ਇਹ ਆ ਮਹੀਨੇ ਖੰਡ ਦੀ ਬਣੀ ਉਹਨਾਂ ਦੱਸਿਆ ਵਾ। ਤੇ ਆਪਾਂ ਇੱਕ ਨਾਲੇ ਹਾਂ ਇਹ ਚੀਜ਼ ਦਾ ਆਪਾਂ ਦੱਸਣ ਦਾ ਚੇਤਾ ਭੁੱਲ ਗਿਆ, ਦੱਸ ਦਿਓ ਖਲੋ ਜੋ ਆਪਾਂ ਇੱਧਰਲੇ ਬੰਨੇ ਚੈੱਕ ਹੀ ਕਰਾ ਦਿੰਦੇ।
ਪੰਜਾਂ ਥਣਾਂ ਦੇ। ਹਾਂਜੀ
ਥਣ 5 ਜੀ, ਥਣ 5, ਪੰਜਵਾਂ ਥਣ ਵਗਦਾ ਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਵਗਦਾ, ਪੰਜਵਾਂ ਥਣ ਵਗਦਾ, ਆਪਾਂ ਝੂਠ ਨਹੀਂ ਮਾਰਨਾ ਕਿਸੇ ਗੱਲ ਦਾ, ਬਕਾਇਦਾ ਆਪਾਂ ਦੱਸ ਕੇ ਦੇਣੀ ਹੈ ਜੀ ਜਿਹੜੀ ਚੀਜ਼।
ਪੰਜ ਥਣ ਆ ਗਏ ਹਨਾ। ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਇਹ ਆ ਵੀ ਚਲੋ ਆਪਾਂ ਜ਼ਿਆਦਾ ਨਹੀਂ ਆਂਦੇ, ਦੁੱਧ ਨੇ 9-10 ਲੀਟਰ ਜੇ ਕੋਈ ਸੇਵਾ ਕਰੂ ਨਾ ਤੇ ਦਈ ਜਾਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ ਹਾਂ।
ਤੇ ਕੀ ਕਰਦੇ ਜੀ ਰੇਟ ਰੂਟ ਆਪਾਂ?
ਰੇਟ ਜੀ ਕਰ ਦਈਏ 63 ਚ ਪਹੁੰਚ।
ਨਹੀਂ, ਇੱਕੋ ਯੈਸ ਨੋ ਵਾਲਾ ਹੀ ਕਰੀਏ।
ਅੱਛਾ ਜੈਸਨੋ ਵਾਲਾ ਅਜੇ ਤੇ ਫਿਰ ਪੂਰੇ 56,000 ਦੇ ਵਿੱਚ ਪਹੁੰਚ।
56 ਤੇ ਗੱਡੀ 53,000 ਤੇ।
ਹਾਂਜੀ ਗੱਡੀ ਆਪਦੀ ਲੈ ਆਵੇ ਪੂਰੇ 53,000 ਦੀ ਮੈਂ ਦੇ। ਹਾਂਜੀ ਹਾਂਜੀ ਠੀਕ ਹੈ ਜੀ।
ਠੀਕ ਹੈ ਜੀ।
ਹਾਂ
ਇਹਦੀ ਅਗਲੇ ਪਸ਼ੂ।
ਹਾਂਜੀ
ਹਾਂਜੀ ਹਾਂਜੀ
ਗਾੜੀ ਭਾਜੀ ਤਬਲਾ ਆ ਵੇਖ ਲੈ, ਪਹਿਲੇ ਸੂਏ ਜੇ ਝੋਟੀ,
ਹਾਂਜੀ, ਪਹਿਲਾ ਸੂਆ, ਮੂੰਹੋਂ ਚੌਗੀ।
ਮੂੰਹ ਚੌਗੀ ਛਿੱਗੀ ਹੋਊਗੀ ਤੇ ਇੱਥੇ ਆ ਕੇ ਚੈੱਕ ਵੀ ਕਰ ਲਿਆ ਆਪਦੀ।
ਹਾਂਜੀ ਹਾਂਜੀ ਹਾਂਜੀ,
ਸੂਈ ਨੂੰ ਭਾਜੀ ਹੋਏ ਜੇ ਇਹਨੂੰ 3.5 4 ਮਹੀਨੇ ਤੇ 1.5 ਮਹੀਨੇ ਦੇ ਉਹਨਾਂ ਹੈ ਵੀ ਚੈਕਿੰਗ ਕਰੀ, 1.5 ਮਹੀਨੇ ਦੇ ਸ਼ੱਕ 'ਚ ਦੱਸੀ ਜੇ ਉਹਨੇ।
3.5 4 ਮਹੀਨੇ। ਹਾਂਜੀ,
ਆਪਾਂ ਗੱਭਣ ਵਾਲਾ ਮੁੱਲ ਨਹੀਂ ਜੇ ਕਰਨਾ, ਆਪਾਂ ਦੁੱਧ ਵਾਲਾ ਮੁੱਲ ਕਰਨਾ ਜੀ।
ਦੁੱਧ ਦੇ ਹਿਸਾਬ ਨਾਲ।
ਤੇ ਝੋਟੀ ਦੇ ਸਰੀਰ ਜਿੱਦਾਂ ਦਾ ਮੰਨ ਲਓ ਝੋਟੀ ਜਿਹੜੇ ਸਟੇਜ ਤੇ ਹੁਣ ਹੈਗੀ ਉਸ ਹਿਸਾਬ ਦਾ ਮੁੱਲ ਆਪਾਂ ਕਰਨਾ।
ਠੀਕ ਹੈ ਜੀ।
ਤੇ ਸੂਈ ਨੂੰ ਇੰਨੇ ਕੁ 3.5 4 ਮਹੀਨੇ ਆ ਤੇ 1.5 ਮਹੀਨੇ ਦੀ ਉਹਨਾਂ ਸ਼ੱਕ 'ਚ ਦੱਸੀ ਆ।
ਦੁੱਧ ਕਿੰਨਾ ਦੱਸਿਆ ਜੋ? ਹਾਂਜੀ, ਦੁੱਧ 7 ਲੀਟਰ।
ਤੇ ਦੁੱਧ 7 ਲੀਟਰ ਇਹ ਥੱਲੇ।
ਤੇ ਚਵਾਈ ਚੁਈ ਕਿਵੇਂ ਥਣਾਂ ਦੀ?
ਹਾਂ ਬੱਚਾ ਨਹੀਂ ਹੈਗਾ ਮਿਲਦੀ ਪਰੇ ਤੇ। ਚਵਾਈ ਇੱਕ ਨੰਬਰ ਹੈ ਜੀ, ਇੱਕ ਨੰਬਰ ਚਵਾਈ।
ਇੱਕ ਨੰਬਰ। ਹਾਂਜੀ
ਥੋੜਾ ਜਿਹਾ ਨਾ ਡਰਦੀ ਏ, ਘਰੋਂ ਨਹੀਂ ਨਿਕਲੀ, ਇੱਕ ਨਾ ਇਹਨੂੰ ਸੰਗਲ ਪਿਆ ਤੇ ਤਲਿਆਰੀ ਪਾਤੀ ਆ, ਤਲਿਆਰੀ ਦਾ ਕਰਦੀ ਆ, ਤਾਂ ਕਰਕੇ ਥੋੜਾ ਕੈਮਰੇ ਤੋਂ ਡਰ ਸਕਦੀ ਆ, ਆ ਨਾ ਤਲਿਆਰੀ ਦਾ ਕਰਦੀ ਆ।
ਹਾਂਜੀ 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 ਹਾਂਜੀ,
ਹਾਂ ਬਾਕੀ ਨਾ ਵੇਖੋ ਫੇਸ ਕੁਆਲਿਟੀ ਵਿਖਾਓ, ਝੋਟੀ ਸੋਹਣੀ ਸਾਣੀ ਚੰਗੀ ਆ ਤੇ ਮੂੰਹ ਦੀ ਵੀ ਪੋਲੀ ਜੇ। ਲਓ ਲਓ ਛਿੱਗੀ ਜੇ, ਮੂੰਹ ਦੀ ਪੋਲੀ ਆ। ਦੇਖੋ ਡੰਗਰ ਭਾਜੀ ਥੋੜਾ ਜਿਹਾ ਦੂਜੇ ਥਾਂ ਆਉਂਦਾ ਨਾ ਤੁਹਾਨੂੰ ਪਤਾ।
ਆ ਥੋੜਾ ਉੱਪਰ ਉੱਪਰ ਆ ਜਾ ਵੀ।
ਹਾਂ ਕਰਦਾ ਕਰਦਾ ਭਾਜੀ, ਕਰਦਾ ਡੰਗਰ, ਡੰਗਰ ਕਰਦਾ, ਬੰਦਾ ਵੀ ਕਰਦਾ ਭਾਜੀ, ਘਰੋਂ ਨਾ ਨਿਕਲਿਆ।
ਹਾਂਜੀ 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 ਹਾਂਜੀ, ਬੰਦਾ ਵੀ ਕਰਦਾ ਹੈ।
ਇੱਕ ਆਪਾਂ ਹਰ ਵੀਡੀਓ 'ਚ ਜ਼ਿਕਰ ਕਰਦੇ ਹਾਂ ਵੀ ਆਪਣਾ ਨਾ ਸੈਲਜ ਆ, ਡੰਗਰ ਜਿਹੜੇ ਆਮ ਘਰੋਂ ਆਉਂਦੇ ਪੱਠਾ ਡੱਕਾ ਖਾਂਦੇ, ਤਾਂ ਕਰਕੇ ਉਹ ਜਿਹੜਾ ਨਵਾਂ ਡੰਗਰ ਆਉਂਦਾ ਨਾ ਨਵੇਂ ਥਾਂ ਮੁੜ ਕੇ ਨਹੀਂ ਖਾਂਦਾ ਚਾਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਮੁੱਲ ਕਰਦੇ ਸ਼ਾਹ ਜੀ?
ਮੁੱਲ ਭਾਜੀ ਜਾਇਜ਼ ਹੀ ਇਹਦਾ ਵੀ, ਇਹਦੀ ਕਰ ਦਈਏ 70 ਚ ਪਹੁੰਚ।
ਹਾਂਜੀ, ਨਹੀਂ ਇੱਕੋ ਹੀ ਯੈਸ ਨੋ ਵਾਲਾ ਆਪਾਂ ਗੱਲ ਕਰਨੀ ਆ।
ਨਹੀਂ ਨਹੀਂ, 70 ਚ ਨਹੀਂ ਆਪਾਂ ਖਾਂਦੇ, ਹੱਸਣ ਦਾ ਆ।
ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਹ ਵੀ ਜਾਣ ਤੋਂ ਸੇਮ 56 ਚ ਪਹੁੰਚ, 100 ਕਿਲੋਮੀਟਰ ਤੱਕ ਗੱਡੀ ਆਪਦੀ ਲੈ ਆਵੇ ਪੂਰੇ 53 ਚ।
53,000 ਦੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੀ ਦੇ ਦਈਏ ਸ਼ਾਹ ਜੀ ਜਾਣਕਾਰੀ।
ਗਾੜੀ ਭਾਜੀ ਸੂਆ ਦੂਜਾ, ਤੀਜਾ ਲਾ ਲੇ, ਚੌਥਾ ਲਾ ਲੇ, ਭਾਵੇਂ ਲਾ ਲੇ ਦਸਵਾਂ, ਆਪਦੀ ਸਮਝ ਵੇਖੀ।
ਸੂਆ ਦੂਜਾ। ਹਾਂਜੀ ਹਾਂਜੀ,
ਸੂਈ ਨੂੰ ਇਹਨੂੰ ਮਹੀਂ ਨੂੰ ਹੋਏ ਜੇ ਕੋਈ ਸਾਢੇ ਕੁ ਤਿੰਨ ਮਹੀਨੇ, ਚਾਰ।
3.5 4 ਹਨਾ
ਹਾਂ, ਤੇ ਮਹੀਨੇ ਕੁ ਦੀ ਬਣੀ ਦੱਸੀ ਇਹ ਵੀ।
ਮਹੀਨੇ। ਅੱਛਾ,
ਹਾਂ, ਇਹਦੇ ਥੱਲੇ 7 ਲੀਟਰ ਦੁੱਧ ਆ।
7 ਲੀਟਰ ਦੁੱਧ ਆ ਗਿਆ।
ਹਾਂ, ਚਵਾਈ ਇੱਕ ਨੰਬਰ ਆ ਜੀ।
ਚਵਾਈ ਚੁਈ ਕਿੱਦਾਂ ਜੋ? ਇੱਕ ਨੰਬਰ।
ਹਾਂ, ਲਓ ਜੀ ਜ਼ਰੂਰ।
ਠੀਕ, ਤੇ ਕਰਾਈਏ ਚੈੱਕ ਖੋਲ। ਸ਼ਾਹ ਜੀ ਕੀ ਮੁੱਲ ਕਰਦੇ ਆ ਜੀ ਇਹਦਾ?
ਭਾਜੀ ਫੇਰ ਦੱਸ ਦਈਏ ਵੀ ਸੂਈ ਨੂੰ ਹੋਏ ਜੇ ਕੋਈ ਸਾਢੇ ਕੁ ਤਿੰਨ ਚਾਰ ਮਹੀਨੇ, ਦੁੱਧ 7 ਲੀਟਰ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ।
ਹਾਂਜੀ, ਮਿਲਦੀ ਪਹਾੜੇ ਤੇ।
ਤੇ ਇਹਦਾ ਭਾਜੀ ਮੁੱਲ ਜਾਇਜ਼ ਹੀ ਆ,
ਹਾਂਜੀ,
ਇਹ ਆਪਾਂ ਕਰ ਦਈਏ ਪਹੁੰਚ ਇਹਦੀ 55 ਚ।
ਇੱਕੋ ਯੈਸ ਨੋ ਵਾਲੀ ਗੱਲ ਕਰੀਏ, ਇੱਕੋ ਯੈਸ ਨੋ ਵਾਲੀ ਗੱਲ ਕਰੀਏ।
ਹਾਂਜੀ, ਜਿੰਨੇ ਦੀ ਦੇ ਹੀ ਦੇਣੀ ਆ।
ਹਾਂਜੀ,
ਇਹਦੀ ਭਾਜੀ ਪੂਰੇ 48,000 ਦੇ ਵਿੱਚ ਪਹੁੰਚ। ਹਾਂ, ਗੱਡੀ ਆਪਦੀ ਲੈ ਜੈਸ ਨੂੰ 45,000 ਦੀ ਮਹੀਂ ਦੇਣੀ।
48,000 ਚ ਪਹੁੰਚ। ਠੀਕ ਹੈ ਸ਼ਾਹ ਜੀ, ਠੀਕ ਹੈ। ਤੇ ਦੱਸੀਏ ਹੈ ਕਰੀਏ ਐਡਰੈਸ ਆਪਣਾ ਪੂਰਾ।
ਐਡਰੈਸ ਜੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ, ਠੀਕ ਹੈ ਜੀ।
ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਫੋਨ ਨੰਬਰ ਜੇ 6284414127, 6284414127।
ਪ੍ਰਤਾਪ ਸਿੰਘ ਸ਼ਾਹ। ਠੀਕ ਹੈ ਸ਼ਾਹ ਜੀ, ਓਕੇ ਜੀ, ਮਿਹਰਬਾਨੀ ਜੀ।
ਹਾਂਜੀ ਹਾਂਜੀ
ਦੋਸਤੋ, ਇਹ ਹੀ ਕੁਝ ਅੱਜ ਦੇ ਪਸ਼ੂ ਤੇ Thatha Dairy Farm ਦੀ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ।
ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੇ ਫੇਸਬੁੱਕ ਤੇ ਵੇਖਣ ਦਾ ਤਾਂ ਲਾਈਕ ਤੇ ਜ਼ਰੂਰ ਕਰਿਓ।
ਹੈਲੋ, ਵਧੀਆ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਹਾਂਜੀ।